ਗੁਰੂ ਵਾਲਾ ਬਣੀਏ ਪੀਰ ਜੀ ਨਸਿਆਂ ਨੂੰ ਛੱਡੀਏ ਪੀਰ ਲੇਕ ਪਿਛਲੇ ਦਿਨੀ ਇੱਕ ਰੀਲ ਬੜੀ ਵਾਇਰਲ ਹੋਈ ਹੈ 10 ਸਨੀ ਗੱਲ ਕਹੀ ਹੈ ਓਏ ਆ ਜਿਹੜਾ ਬੇਸਾਰਾ ਘਟਾ ਉਹ ਇਹਨੂੰ ਕਿਹੜੀ ਚੀਜ਼ ਇੱਕ ਰੀਲ ਵਾਇਰਲ ਹੋਈ ਹੈ ਉਹ ਸਾਰੇ ਅਰਜੁਨ ਢਿੱਲੋਂ ਢਿੱਲੋਂ ਜਿਹੜਾ ਸਿੰਗਰ ਆ ਭਰਾ ਵੱਡਾ ਭਾਈ ਅਰਜਨ ਢਿੱਲੋਂ ਦੇ ਨਾਂ ਤੇ ਬੁਲਾਈ ਜਾਂਦੇ ਵੀ ਉਹ ਇਦਾਂ ਇਦਾਂ ਹੋਇਆ ਇੱਕ ਨੇਪਾਲ ਦਾ ਗੁਰਸਿੱਖ ਬੰਦਾ ਨੇਪਾਲ ਦਾ ਰਹਿਣ ਵਾਲਾ ਸ੍ਰੀ ਸਾਪ ਆਕੇ ਤੇ ਦੁਨੀਆ ਨੂੰ ਸੁਨੇਹਾ ਦੇ ਰਿਆ ਗੁਰੂ ਵਾਲਾ ਬਣੀਏ ਪੀਰ ਜੀ ਨਸਿਆਂ ਨੂੰ ਛੱਡੀਏ ਪੀਰ ਜੀ ਗੁਰੂ ਵਾਲਾ ਬਣੀਏ ਪੀਰ ਜੀ ਨਸਿਆਂ ਨੂੰ ਛੱਡੀਏ ਪੀਰ ਜੀ ਆ ਗੁਰੂ ਵਾਲਾ ਬਣੀਏ ਪੀਰ ਜੀ ਨਸਿਆਂ ਨੂੰ ਛੱਡੀਏ ਪੀਰ ਜੀ ਗੁਰੂ ਵਾਲਾ ਬਣੀਏ ਪੀਰ ਜੀ ਨਸਿਆਂ ਨੂੰ ਛੱਡੀਏ ਪੀਰ ਜੀ ਇੱਕ ਨੇਪਾਲ ਦਾ ਰਹਿਣ ਵਾਲਾ ਦਾੜਾ ਰੱਖ ਕੇ ਦਸਤਾਰ ਸਜਾ ਕੇ ਸ਼੍ਰੀ ਸਾਹਿਬ ਪਾ ਕੇ ਗੁਰੂ ਦੀ ਮਰਿਆਦਾ 'ਚ ਰਹਿ ਕੇ ਭਲਿਆ ਲੋਕਾਂ ਸੱਚ ਦਾ ਸੁਨੇਹਾ ਦੇਂਦਾ-ਦਿੰਦਾ ਰੱਬ ਨੂੰ ਪਾ ਗਿਆ ਪਰ ਸਾਡੇ ਵਰਗੇ ਪੰਜਾਬੀ ਸਾਰੇ ਆਪਣੇ ਆਪਣੇ ਕਮਾਂਕਾਰਾਂ 'ਚ ਉਲਝ ਕੇ ਐਵੇਂ ਹੀ ਰਹਿ ਗਏ ਪਰ ਮਹਾਰਾਜ ਅੱਜ ਕੱਲ੍ਹ ਤੁਹਾਡੀਆਂ ਨਕਲਾਂ ਕਰ ਕਰਕੇ ਲੋਕ ਪੈਸੇ ਬਹੁਤ ਕਮਾ ਰਹੇ ਤੇ ਯਾਦ ਰੱਖਿਓ ਇਹਨਾਂ ਦੇ ਨਾਂ ਤੇ ਕਮਾਇਆ ਹੋਇਆ ਪੈਸਾ ਤੁਹਾਡੀਆਂ ਕੁੜਾਂ ਰੋਲ ਦੂਗਾ ਯਾਦ ਰੱਖਿਓ ਸਰਕਾਰ ਕਹਿੰਦੇ ਆ ਨਾ ਵੀਓ ਨਿਰਾ ਕੈਂਸਰ ਹੈ ਇਹਨਾਂ ਦੇ ਨਾਂ ਤੇ ਕਮਾਇਆ ਹੋਇਆ ਪੈਸਾ ਚਾਹੇ ਉਹ ਉਹ ਟੂਲ ਟੈਕਸ ਤੇ ਖੜ ਕੇ ਕੋਈ ਨਾਟਕ ਕਰ ਰਿਹਾ ਹੈ ਚਾਹੇ ਕੋਈ ਘਰਾਂ ਚ ਜਾ ਕੇ ਕਰ ਰਿਹਾ ਹੈ ਤੇ ਸਰਕਾਰ ਉਹ ਕੈਂਸਰ ਪੈਦਾ ਕਰ ਰਹੀ ਆਪਣੇ ਬੱਚਿਆਂ ਲਈ ਯਾਦ ਰੱਖਿਓ ਆਸੀ ਉਸ ਸੱਚੇ ਪਾਤਸ਼ਾਹ ਤੋਂ ਉਸ ਮਾਲਕ ਤੋਂ ਬਹੁਤ ਖੁਸ਼ ਹੈ ਕਿ ਤੁਹਾਡੇ ਲੋਕਾਂ ਦੇ ਸਮਖਿ ਤੁਸੀਂ ਆਪਣੇ ਮੂੰਹੋਂ ਆਪ ਕਹਿ ਰਹੇ ਹੋ ਕਿ ਕਿਨਰ ਸਮਾਜ ਨੂੰ ਇਸ ਪ੍ਰਕਾਰ ਦੇ ਨਾਲ ਬਦਨਾਮ ਕੀਤਾ ਜਾ ਰਿਹਾ ਉਹਨਾਂ ਦਾ ਬਾਣਾ ਪਾ ਕੇ ਟੋਲ ਟੈਕਸ ਤੇ ਰੇਲਵੇ ਸਟੇਸ਼ਨ ਤੇ ਔਰ ਜਿਹੋ ਜਿਹਾਂ ਥਾਵਾਂ ਤੇ ਆਪਾਂ ਜਾਂਦੇ ਹਰ ਥਾਂਵਾਂ ਤੇ ਉਹ ਇੱਕ ਪੇਸ ਬਦਲ ਕੇ ਇਸ ਸਮਾਜ ਨੂੰ ਖਰਾਬ ਕਰ ਰਿਹਾ ਲੇਕਿਨ ਤੁਸੀਂ ਆਪਣੇ ਮੂੰਹ ਕਹਿ ਰਹੇ ਹੋ ਉਸ ਮਾਲਿਕ ਦਾ ਸ਼ੁਕਰ ਹੈ ਕਿ ਤੁਹਾਡੇ ਸਾਹਮਣੇ ਸਚਾਈ ਤੇ ਆਈ ਹੋਈ ਝੂਠਾ ਬੰਦਾ ਸੱਚ ਦਾ ਬੀਜ ਨਹੀਂ ਬੋ ਸਕਦਾ ਝੂਠਾ ਬੰਦਾ ਸੱਚ ਦਾ ਬੀਜ ਨਹੀਂ ਬੋ ਸਕਦਾ ਉਹ ਤਾੜੀ ਮਾਰ ਕੇ ਕੋਈ ਕਿੰਨਨ ਨਹੀਂ ਹੋ ਸਕਦਾ ਬਾਬਾ ਜੀ ਇਹ ਨਕਲੀ ਤਾੜੀ ਮਾਰ ਕੇ ਕੋਈ ਕਿੰਨਨ ਨਹੀਂ ਬਣ ਸਕਦਾ ਸਿਆਣੇ ਕਹਿੰਦੇ ਆ ਵੀ ਝੋਨੇ ਦਾ ਰੰਗ ਪਰਾਲੀ ਵਿਖਾ ਦਿੰਦੀ ਹੈ ਇਹਨਾਂ ਦੀ ਤਾਂ ਸ਼ਕਲਾਂ ਹੀ ਦੱਸ ਦਿੰਦੀਆਂ ਮਹਾਰਾਜ ਇਹ ਰੱਬ ਦੇ ਕਿੰਨੇ ਨੇੜੇ ਆ ਇਹ ਤਾਂ ਸਾਨੂੰ ਦੇ ਕੇ ਜਾ ਰਿਹਾ ਕਿ ਦੂਜੇ ਕਹਿਣਗੇ ਕੇਦੇ 10 ਰੁਪਏ ਉਹ ਨਕਲੀ ਨੇ ਯਾਦ ਰੱਖਿਓ ਉਹ ਨਕਲੀ ਨੇ ਤੇ ਨਕਲੀ ਬਾਰੇ ਬਾਲਾ ਜਰਮੀ ਚੱਲਦੇ ਹੁੰਦੇ ਨਕਲੀ ਨੂੰ ਨਕਲੀ ਖਰੀਦਿਆ ਕਰਦੇ ਆ ਤੇ ਬ੍ਰਾਂਡ ਭਾਵੇਂ ਮਹਿੰਗਾ ਹੀ ਹੋਵੇ ਬ੍ਰਾਂਡ ਮਹਿੰਗਾ ਹੀ ਹੋਵੇ ਥੱਲੇ ਆ ਜੀ